ਹੋ ਪੀ ਕੇ ਸ਼ਰਾਬ ਕਿੱਥੋਂ ਆਇਓ ਅੱਧੀ ਰਾਤ, ਪੀ ਕੇ ਸ਼ਰਾਬ ਕਿੱਥੋਂ ਆਇਓ ਅੱਧੀ ਰਾਤ, ਆ ਕੇ ਸੁੱਤਿਆਂ ਨੂੰ ਦਿੱਤਾ ਈ ਜਗਾ ਵੇ। ਜਿਹੜਾ ਡੱਬ 'ਚ ਲੁਕਾਇਆ ਪਊਆ, ਕੱਢ ਕੇ ਤੇ ਮੈਨੂੰ ਤੂੰ ਫੜਾ ਵੇ।
ਸਤਿ ਸ਼੍ਰੀ ਅਕਾਲ ਦੋਸਤੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਦੋਸਤ ਪੱਤਰਕਾਰ ਕੁਲਦੀਪ ਸੰਧੂ ਨੰਗਲ। ਕਲਾਕਾਰਾਂ ਦੀਆਂ ਇੰਟਰਵਿਊ ਤੇ ਤੁਸੀਂ ਅਕਸਰ ਹੀ ਦੇਖਦੇ ਹੋ, ਪਰ ਅੱਜ ਇੱਕ ਤੁਹਾਨੂੰ ਇਹੋ ਜਿਹੇ ਕਲਾਕਾਰ ਨਾਲ ਮਿਲਾ ਰਹੇ ਹਾਂ ਜੋ ਚਾਹ ਦੀ ਦੁਕਾਨ ਦੇ ਨਾਲ ਨਾਲ ਆਪਣਾ ਗਾਇਕੀ ਦਾ ਸ਼ੌਕ ਵੀ ਪਾਲੀ ਬੈਠਾ ਹੈ। ਬਲਵਿੰਦਰ ਸਿੰਘ ਆਜ਼ਾਦ ਜੀ, ਉਹਨਾਂ ਦੇ ਨਾਲ ਤੁਹਾਨੂੰ ਅੱਜ ਰੂਬਰੂ ਕਰਾ ਰਹੇ ਹਾਂ ਤੇ ਇਸ ਦੇ ਨਾਲ ਹੀ ਉਹਨਾਂ ਦੇ ਕੁਝ ਗਾਣੇ ਆ ਜਿਹੜੇ, ਉਹ ਵੀ ਉਹਨਾਂ ਕੋਲੋਂ ਆਪਾਂ ਸੁਣਾਂਗੇ। ਆਓ ਗੱਲਬਾਤ ਕਰਦੇ ਹਾਂ ਬਲਵਿੰਦਰ ਸਿੰਘ ਜੀ ਆਜ਼ਾਦ ਹੁਣਾਂ ਦੇ ਨਾਲ ਤੇ ਉਹਨਾਂ ਕੋਲ ਸੁਣਦੇ ਹਾਂ ਕੁਝ ਗੀਤ। ਅਕਸਰ ਹੀ ਤੁਸੀਂ ਵੇਖਦੇ ਜੇ ਵੱਡੇ ਵੱਡੇ ਕਲਾਕਾਰਾਂ ਦੀਆਂ ਇੰਟਰਵਿਊ, ਪਰ ਸਾਡੇ ਨਾਲ ਅੱਜ ਇੱਕ ਕਲਾਕਾਰ ਮੌਜੂਦ ਨੇ, ਅੱਡਾ ਰਾਜਾ ਸਾਂਸੀ ਵਿੱਚ ਚਾਹ ਦੀ ਦੁਕਾਨ ਚਲਾਉਂਦੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਆਜ਼ਾਦ ਹੈ ਜੀ।
ਅੱਛਾ ਜੀ, ਤੁਹਾਨੂੰ ਇਹ ਗਾਉਣ ਦਾ ਸ਼ੌਂਕ ਕਦੋਂ ਪਿਆ ਸੀ?
ਇਹ ਜੀ ਕਾਫੀ ਦੇਰ ਦਾ। ਅਸੀਂ ਪਹਿਲਾਂ ਜਗਰਾਤੇ ਕਰਦੇ ਸੀ, ਜਗਰਾਤਿਆਂ ਤੋਂ ਬਾਅਦ ਫਿਰ ਇਸ ਕਲਾਕਾਰੀ ਵੱਲ ਤੁਰ ਪਏ। ਸਿਹਰੇ ਸਿੱਖਿਆ, ਕਲਚਰ ਪ੍ਰੋਗਰਾਮ ਕਰਨੇ, ਵੀਰਾਂ ਦੇ ਨਾਲ ਜਾਣਾ ਤੇ ਸ਼ੌਂਕ ਇੱਦਾਂ ਪੈਦਾ ਹੋਇਆ ਸੀ।
ਹੁਣ ਤੱਕ ਤੁਸੀਂ ਇੱਦਾਂ ਹੀ ਗਾਉਂਦੇ ਰਹੇ ਜੇ ਕਿ ਕੈਸਟ ਵੀ ਰਿਲੀਜ਼ ਹੋਈ ਹੈ ਤੁਹਾਡੀ?
ਨਹੀਂ ਜੀ, ਕੋਈ ਕੈਸਟ ਨਹੀਂ ਹੋਈ।
ਕਿਹੜਾ ਗਾਣਾ ਵਾ ਤੁਹਾਡਾ ਕੋਈ ਮਸ਼ਹੂਰ ਗਾਣਾ ਜਿਹੜਾ, ਸੁਣਾਓ ਤੁਸੀਂ ਸਾਨੂੰ।
ਸਾਡਾ ਡਿਊਟ ਗੀਤ ਹੈ ਜੀ ਇੱਕ, ਸ਼ਰਾਬੀਆਂ ਦਾ ਗੀਤ ਆ। ਗੀਤ ਡਿਊਟ ਆ ਔਰ ਹੈ ਇਸ ਤਰ੍ਹਾਂ ਕਿ ਜਿਸ ਤਰ੍ਹਾਂ ਪੀ ਕੇ ਬੰਦੇ ਜਿਹੜੇ ਦੁਖੀ ਕਰਦੇ ਨੇ ਆਪਣੀਆਂ ਔਰਤਾਂ ਨੂੰ, ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਇਹ ਗੀਤ ਲਿਖਿਆ ਤੇ ਉਹ ਤੁਹਾਨੂੰ ਦੋ ਲਾਈਨਾਂ ਬੋਲ ਕੇ ਦੱਸਦੇ ਹਾਂ।
ਸੁਣਾਓ ਜੀ, ਇਹਦੇ ਚਾਰ ਬੋਲ ਸੁਣਾਓ ਸਾਨੂੰ।
ਠੀਕ ਹੈ ਜੀ। ਲਓ ਜੀ, ਇਹ ਗੀਤ ਡਿਊਟ ਆ ਸ਼ਰਾਬੀਆਂ ਦਾ। ਹੋ ਪੀ ਕੇ ਸ਼ਰਾਬ ਕਿੱਥੋਂ ਆਇਓ ਅੱਧੀ ਰਾਤ, ਪੀ ਕੇ ਸ਼ਰਾਬ ਕਿੱਥੋਂ ਆਇਓ ਅੱਧੀ ਰਾਤ, ਆ ਕੇ ਸੁੱਤਿਆਂ ਨੂੰ ਦਿੱਤਾ ਈ ਜਗਾ ਵੇ। ਜਿਹੜਾ ਡੱਬ 'ਚ ਲੁਕਾਇਆ ਪਊਆ, ਕੱਢ ਕੇ ਤੇ ਮੈਨੂੰ ਤੂੰ ਫੜਾ ਵੇ। ਜਿਹੜਾ ਡੱਬ 'ਚ ਲੁਕਾਇਆ ਪਊਆ। ਮੁੰਡਿਆਂ 'ਚ ਬਹਿ ਕੇ ਕਦੀ ਪੀਵਾਂ ਨਾ ਸ਼ਰਾਬ। ਇਹ ਮੁੰਡਾ ਕਹਿ ਰਿਹਾ ਜੀ ਆਪਣੀ ਘਰਵਾਲੀ ਨੂੰ, ਮੁੰਡਿਆਂ 'ਚ ਬਹਿ ਕੇ ਕਦੀ ਪੀਵਾਂ ਨਾ ਸ਼ਰਾਬ, ਜਦੋਂ ਪੀਣੀ ਹੋਵੇ ਘਰ ਜਾਵਾਂ ਆ ਨੀ। ਮੇਰੇ ਰੱਖ ਦੇ ਸਰ੍ਹਾਣੇ ਪਊਆ, ਉੱਠ ਕੇ ਤੇ ਪੈਗ ਲਊਂ ਮੈਂ ਲਾ ਨੀ। ਮੇਰੇ ਰੱਖ ਦੇ ਸਰ੍ਹਾਣੇ ਪਊਆ। ਚਲੋ ਜੀ, ਔਰਤ ਆਪਣੇ ਪਤੀ ਨੂੰ ਕੀ ਕਹਿ ਰਹੀ ਆ?
ਪੀ ਕੇ ਸ਼ਰਾਬ ਨਿੱਤ ਕੱਢਣਾ ਤੂੰ ਗਾਲੀਆਂ, ਜੂਏ ਵਿੱਚ ਹਾਰ ਆਇਓ ਕੰਨਾਂ ਦੀਆਂ ਵਾਲੀਆਂ। ਪੀ ਕੇ ਸ਼ਰਾਬ ਨਿੱਤ ਕੱਢਣਾ ਤੂੰ ਗਾਲੀਆਂ, ਜੂਏ ਵਿੱਚ ਹਾਰ ਆਇਓ ਕੰਨਾਂ ਦੀਆਂ ਵਾਲੀਆਂ। ਪੇਕਿਆਂ ਦੇ ਪਿੰਡ ਜਾਣਾ ਦੱਸ ਕੀ ਕਨਾਂ 'ਚ ਪਾ ਕੇ ਛੋਟੀ ਮੇਰੀ ਭੈਣ ਦਾ ਵਿਆਹ ਵੇ। ਜਿਹੜਾ ਡੱਬ 'ਚ ਲੁਕਾਇਆ ਪਊਆ, ਕੱਢ ਕੇ ਤੇ ਮੈਨੂੰ ਤੂੰ ਫੜਾ ਵੇ। ਜਿਹੜਾ ਡੱਬ 'ਚ ਲੁਕਾਇਆ ਪਊਆ। ਤੋ ਮੁੰਡਾ ਕੀ ਕਹਿ ਰਿਹਾ ਆਪਣੀ ਮੈਡਮ ਨੂੰ? ਸਾੜਿਆ ਨਾ ਕਰ ਮੈਨੂੰ ਤਾਨਿਆਂ ਦੇ ਨਾਲ ਨੀ, ਤੂੰ ਕੀ ਅਮਲੀਆਂ ਦੀ ਜਾਣੇ ਨਿੰਮੋ ਸਾਰਨੀ। ਸਾੜਿਆ ਨਾ ਕਰ ਮੈਨੂੰ ਤਾਨਿਆਂ ਦੇ ਨਾਲ ਨੀ, ਤੂੰ ਕੀ ਅਮਲੀਆਂ ਦੀ ਬਿੱਲੋ ਜਾਣੇ ਸਾਰਨੀ। ਉਹ ਕੱਟ ਲੈ ਉਮਰ ਦੇ ਦਿਹਾੜੇ ਤੇਰੇ ਚਾਰ ਜਿਹੜੇ, ਨਹੀਂ ਤੇ ਪੈ ਜਾ ਪੇਕਿਆਂ ਦੇ ਰਾਹ ਨੀ। ਮੇਰੇ ਰੱਖ ਦੇ ਸਰ੍ਹਾਣੇ ਪਊਆ, ਉੱਠ ਕੇ ਤੇ ਪੈਗ ਲੂੰ ਮੈਂ ਲਾ ਨੀ। ਮੇਰੇ ਰੱਖ ਦੇ ਸਰ੍ਹਾਣੇ ਪਊਆ।
ਅੱਛਾ, ਗਾਣਾ ਤੁਹਾਡਾ ਬਹੁਤ ਵਧੀਆ ਵਾ। ਇਹ ਕਿਹਨੇ ਲਿਖਿਆ ਵਾ, ਇਹ ਜਿਹੜਾ ਤੁਸੀਂ ਗਾਣਾ ਗਾਇਆ ਵਾ?
ਇਹ ਅਸੀਂ ਆਪ ਹੀ ਲਿਖਿਆ ਜੀ, ਰਾਜਸਥਾਨ ਦੇ ਰਹਿਣ ਵਾਲੇ, ਆਪ ਹੀ ਲਿਖਾਰੀ ਹਾਂ।
ਅੱਛਾ, ਆਪ ਹੀ
ਸਾਡੇ ਉਸਤਾਦ ਜੀ ਨੇ ਕਿਹਾ ਹੈ ਵੀ ਆਪ ਹੀ ਲਿਖੋਗੇ ਕਿਸੇ ਦਿਨ ਨੂੰ ਤੇ ਆਪ ਹੀ ਬੋਲੋਗੇ।
ਅੱਛਾ, ਕੀ ਕਾਰਨ ਹੈ ਜਿਹੜਾ ਤੁਸੀਂ ਫੇਮਸ ਨਹੀਂ ਹੋ ਸਕੇ ਵੀ, ਉਹਦਾ ਸਾਨੂੰ ਕੋਈ ਕਾਰਨ ਦੱਸੋ ਵੀ।
ਕਾਰਨ ਇਹੋ ਹੀ ਆ ਜੀ, ਕੋਈ ਆਪਣੇ ਗਰੀਬੀ ਦਾ ਵਾ ਜਿਹੜਾ ਨਹੀਂ ਪੂਰਾ ਹੋ ਸਕਿਆ, ਇਸ ਕਰਕੇ ਅਸੀਂ ਪਹੁੰਚ ਨਹੀਂ ਸਕੇ ਜਲੰਧਰ ਦੂਰਦਰਸ਼ਨ ਤੇ। ਮੇਰੇ ਉਸਤਾਦ ਜੀ ਸੀ ਮਦਨ ਲਾਲ ਜੀ ਪੁਰੀ ਸਾਹਿਬ, ਉਹਨਾਂ ਮੇਰੇ ਨਾਲ ਵਾਅਦਾ ਕੀਤਾ ਵੀ ਤੈਨੂੰ ਇੱਕ ਵਾਰੀ ਮੈਂ ਖੜਨਾ, ਤੇ ਉਹ ਫਿਰ ਉਹਨਾਂ ਦੀ ਡੈਥ ਹੋ ਗਈ, ਫਿਰ ਇਸ ਕਰਕੇ ਮੈਂ ਜਾ ਨਹੀਂ ਸਕਿਆ।
ਅੱਛਾ, ਕਿੱਥੋਂ ਦੇ ਸੀ ਮਦਨ ਲਾਲ ਪੁਰੀ ਜਿਹੜੇ ਤੁਹਾਡੇ ਉਸਤਾਦ ਸੀ?
ਸਾਡੇ ਉਸਤਾਦ ਜੀ ਹੈਗੇ ਸੀ ਲੂਣ ਮੰਡੀ ਦੇ, ਅੰਮ੍ਰਿਤਸਰ ਦੇ।
ਇਹ ਕਿਹੜੀ ਸੰਨ ਦੇ ਵਿੱਚ ਉਹਨਾਂ ਕੋਲ ਤੁਸੀਂ ਸਿੱਖਦੇ ਰਹੇ ਜੇ?
ਇਹ ਸੰਨ 79-80 ਦੇ ਵਿੱਚ ਜੀ, 80-79 ਦੇ ਵਿੱਚ।
ਹੁਣ ਦੀ ਜਿੱਦਾਂ ਹੁਣ ਕਲਾਕਾਰ ਬਹੁਤ ਆ ਗਏ ਨੇ, ਇਹਨੂੰ ਤੁਸੀਂ ਕਿੱਦਾਂ ਦੀ ਸਮਝਦੇ ਜੇ ਇਹਨਾਂ ਦੀ ਕਲਾਕਾਰੀ?
ਇਹਨਾਂ ਦੀ ਕਲਾਕਾਰੀ ਤੇ ਹੁਣ ਐਸ ਮਾਹੌਲ ਦੇ ਉੱਤੇ ਚੱਲ ਰਹੀ ਹੈ ਜਿਸ ਤਰ੍ਹਾਂ ਦੀ, ਕਿਉਂਕਿ ਜੋ ਪਹਿਲੇ ਜਿਹੜੇ ਯਮਲਾ ਜੀ ਜਿਸ ਤਰ੍ਹਾਂ ਗਾਉਂਦੇ ਸੀ, ਉਹਨਾਂ ਨੂੰ ਲੋਕ ਪਸੰਦ ਕਰਦੇ ਸੀ। ਜਿਹੜੇ ਹੁਣ ਵਾਲੇ ਕਲਾਕਾਰ ਆ, ਉਹਨਾਂ ਨੂੰ ਉੱਦਾਂ ਦੇ ਹੀ ਅਗਾੜੀ ਪਰਿਵਾਰ ਹੈ ਜਿਹੜਾ ਪਸੰਦ ਕਰਦਾ।
ਅੱਛਾ, ਸਾਡੇ ਦਰਸ਼ਕਾਂ ਨੂੰ ਹੋਰ ਵੀ ਕੋਈ ਇੱਕ ਅੱਧਾ ਗੀਤ ਸੁਣਾਓ ਹਾਂ।
ਹਾਂਜੀ। ਲਓ ਜੀ, ਇਹ ਗੀਤ ਅਸੀਂ ਬਣਾਇਆ ਵਾ, ਜਿਹੜੇ ਵੀਰ ਨਸ਼ੇ ਨੁਸ਼ੇ ਕਰਦੇ ਨੇ, ਉਹਨਾਂ ਵਾਸਤੇ ਆ ਵੀ ਚਲੋ ਮੇਰੇ ਭਰਾ ਕਈ ਸਮਝਦਾਰ ਹੋਣਗੇ ਤੇ ਸਮਝ ਜਾਣਗੇ। ਲਓ ਜੀ, ਗੀਤ ਇਹ ਆ ਕਿ ਸੰਗਤ ਜਿਹੋ ਜਿਹੀ ਹੁੰਦੀ, ਉਹੋ ਜਿਹੀ ਰੰਗਤ ਹੋ ਜਾਂਦੀ ਹੈ ਬੰਦੇ ਨੂੰ। ਜੇ ਅਸੀਂ ਚੰਗੀ ਸੰਗਤ ਵਿੱਚ ਬਹਾਂਗੇ ਤੇ ਚੰਗਾ ਪ੍ਰੋਗਰਾਮ ਬਣੇਗਾ, ਅਗਰ ਮਾੜੀ ਸੰਗਤ ਵਿੱਚ ਬਹਿ ਗਏ ਤੇ ਮਾੜਾ ਹੀ ਪ੍ਰੋਗਰਾਮ ਕਰੇਗਾ। ਇਸ ਕਰਕੇ ਇਹਨਾਂ ਅਮਲੀਆਂ ਵੀਰਾਂ ਦਾ ਇਹ ਗੀਤ ਬਣਾਇਆ ਹੈ, ਸੰਗਤ ਮਾੜੀ ਤੇ ਬੰਦੇ ਨੂੰ ਹੈ ਮਾਰਦੀ। ਇੱਕ ਗੱਲ ਕਰਾਂ ਲੱਖ ਤੇ ਹਜ਼ਾਰ ਦੀ, ਭਈ ਸੰਗਤ ਮਾੜੀ ਤੇ ਬੰਦੇ ਨੂੰ ਹੈ ਮਾਰਦੀ, ਸੰਗਤ ਮਾੜੀ ਤੇ ਬੰਦੇ ਨੂੰ ਹੈ ਮਾਰਦੀ।
ਇੱਕ ਗੱਲ ਕਰਾਂ ਲੱਖ ਤੀਹ ਹਜ਼ਾਰ ਦੀ, ਭਈ ਸੰਗਤ ਮਾੜੀ ਤੇ ਬੰਦੇ ਨੂੰ ਹੈ ਮਾਰਦੀ, ਸੰਗਤ ਮਾੜੀ ਤੇ ਬੰਦੇ ਨੂੰ ਹੈ ਮਾਰਦੀ। ਖਾ ਕੇ ਤਮਾਕੂ ਗਲੀਆਂ 'ਚ ਥੁੱਕਦੇ, ਪੀ ਕੇ ਸ਼ਰਾਬ ਕਈ ਫਿਰਨ ਬੁੱਕਦੇ। ਖਾ ਕੇ ਤਮਾਕੂ ਗਲੀਆਂ 'ਚ ਥੁੱਕਦੇ, ਪੀ ਕੇ ਸ਼ਰਾਬ ਕਈ ਫਿਰਨ ਬੁੱਕਦੇ। ਸ਼ਰਮ ਨਹੀਂ ਆਉਂਦੀ ਧੀ ਕੋਈ ਮੁਟਿਆਰ ਦੀ, ਸੰਗਤ ਮਾੜੀ ਤੇ ਬੰਦੇ ਨੂੰ ਹੈ ਮਾਰਦੀ, ਸੰਗਤ ਮਾੜੀ ਤੇ ਬੰਦੇ ਨੂੰ ਹੈ ਮਾਰਦੀ। ਲਓ ਜੀ, ਡੋਡਿਆਂ ਦਾ ਨਸ਼ਾ ਵੀ ਜਿਹੜਾ ਉਹ ਵੀ ਬਹੁਤ ਮਾੜਾ ਹੁੰਦਾ ਏ। ਡੋਡਿਆਂ ਦਾ ਨਸ਼ਾ ਕਰਨਾ ਵੀ ਮਾੜਾ ਹੈ, ਸਿਗਰਟ ਪੀਣ ਦਾ ਬੜਾ ਪਵਾੜਾ ਹੈ। ਡੋਡਿਆਂ ਦਾ ਨਸ਼ਾ ਕਰਨਾ ਵੀ ਮਾੜਾ ਹੈ, ਸਿਗਰਟ ਪੀਣ ਦਾ ਬੜਾ ਪਵਾੜਾ ਹੈ। ਫੇਫੜੇ ਤੇ ਬੰਦੇ ਦੇ ਹੈ ਬੀੜੀ ਸਾੜਦੀ, ਸੰਗਤ ਮਾੜੀ ਤੇ ਬੰਦੇ ਨੂੰ ਹੈ ਮਾਰਦੀ, ਸੰਗਤ ਮਾੜੀ ਤੇ ਬੰਦੇ ਨੂੰ ਹੈ ਮਾਰਦੀ।
ਹਾਂਜੀ ਆਜ਼ਾਦ ਜੀ, ਤੁਸੀਂ ਕਿੰਨਾ ਪੜ੍ਹੇ ਜੇ?
ਮੈਂ ਵੇਖੋ ਜੀ, ਪੜ੍ਹਿਆ ਤੇ ਥੋੜ੍ਹਾ ਹੀ ਹਾਂ, ਪਰ ਰੱਬ ਦੀ ਬਹੁਤ ਕਿਰਪਾ ਵਾ।
ਅੱਛਾ, ਜਿਹੜੇ ਗਾਣੇ ਗੂਣੇ ਲਿਖਦੇ ਜੇ, ਆਪ ਹੀ ਲਿਖਦੇ ਜੇ ਕਿ ਜਾਂ ਕਿਸੇ ਦੇ ਕੋਲ ਲਿਖਾਉਂਦੇ ਜੇ?
ਨਹੀਂ ਜੀ, ਮੈਂ ਆਪ ਹੀ ਜਿੰਨੀ ਜੋਗਾ ਲਿਖ ਲੈਨਾ ਬੈਠਾ ਬੈਠਾ, ਤੇ ਫਿਰ ਆਪਣਾ ਹੀ ਰੰਗਾ ਰਾਜ ਦੇ ਵਿੱਚ ਬੈਠੇ ਰਹੀਦਾ ਤੇ ਇੱਦਾਂ ਹੀ ਗੱਲਾਂ ਬਾਤਾਂ ਕਰਕੇ ਲਿਖਦੇ ਰਹੀਦਾ ਜੀ।
ਇੱਕ ਵੇਖਣ ਦੇ ਵਿੱਚ ਆਉਂਦਾ ਵਾ ਵੀ ਅੱਜ ਕੱਲ੍ਹ ਦੇ ਜਿਹੜੇ ਕਲਾਕਾਰ ਆ, ਉਹਨਾਂ ਕੋਲ ਬੜੇ ਬੜੇ ਵਧੀਆ ਸਾਜ਼ ਹੁੰਦੇ ਨੇ ਤੇ ਤੁਸੀਂ ਆਹ ਇੱਕ ਗੱਤੇ ਨੂੰ ਹੀ ਸਾਜ਼ ਬਣਾਇਆ ਵਾ।
ਉਹ ਮਹਾਰਾਜ, ਸਾਡੇ ਮਨ ਦੀ ਖੁਸ਼ੀ ਆ ਤੇ ਵੀਰਾਂ ਨੂੰ ਖੁਸ਼ ਕਰਨ ਵਾਸਤੇ ਸਾਨੂੰ ਪਲੇਟ ਵੀ ਕੋਈ ਲੱਭ ਜੇ, ਅਸੀਂ ਉਹਦੇ ਤੇ ਗਾਉਣ ਲੱਗ ਪੈਂਦੇ ਹਾਂ ਜੀ। ਸਾਡਾ ਇਹੋ ਜਿਹਾ ਪ੍ਰੋਗਰਾਮ ਆ।
ਅੱਛਾ, ਚਲੋ ਫਿਰ ਸਾਨੂੰ ਇੱਕ ਹੋਰ ਗੀਤ ਸੁਣਾਓ ਹਾਂ।
ਲਓ ਜੀ, ਇੱਕ ਤੁਹਾਨੂੰ ਗੀਤ ਸੁਣਾਉਣੇ ਵੀ ਡਿਊਟੀ ਆ ਤੇ ਗੀਤ ਸੁਣੋਗੇ ਤੇ ਤੁਸੀਂ ਆਪੇ ਕਹੋਗੇ ਵੀ ਠੀਕ ਹੈ ਜੀ।
ਸੁਣਾਓ, ਦੋ ਟੱਪੇ ਸੁਣਾਓ।
ਹਾਂਜੀ। ਹੋ ਕਾਹਤੋਂ ਮਾਰ ਕੇ ਮਰੋੜ ਲੰਘ ਚੱਲੀ ਮੁੱਖ ਮੋੜ, ਸਾਨੂੰ ਤੇਰੇ ਤਾਈਂ ਲੋੜ, ਸਾਨੂੰ ਪੱਟੇ ਤੇਰੀ ਮੋਰਾਂ ਜਿਹੀ ਚਾਲ ਨੀ, ਇੱਕ ਵਾਰੀ ਬੋਲ ਹੱਸ ਕੇ, ਪੁੱਛਦਾ ਖੜ੍ਹਾ ਮੈਂ ਤੇਰਾ ਹਾਲ ਨੀ, ਇੱਕ ਵਾਰੀ ਬੋਲ ਹੱਸ ਕੇ। ਤੈਨੂੰ ਵੇਖ ਚੁੱਕਾ ਪੰਨ, ਜ਼ਰਾ ਨੇੜੇ ਕਰ ਕੰਨ, ਮੇਰੀ ਇੱਕ ਗੱਲ ਮੰਨ, ਮੈਨੂੰ ਬਾਪੂ ਨੇ ਵਿਆਹਤਾ ਨੰਗ ਨਾਲ। ਚੁੰਨੀ ਲੈ ਦੇ ਪੱਗ ਨਾਲ ਦੀ, ਸੁੱਥਣ ਸਵਾ ਦੇ ਇੱਕ ਲਾਲ, ਚੁੰਨੀ ਲੈ ਦੇ ਪੱਗ ਨਾਲ ਦੀ। ਮੈਨੂੰ ਵੀ ਨਿਸ਼ਾਨੀ ਕਾਰਡ ਦੇ ਦੇ ਪਿਆਰ ਦੀ, ਨੀ ਕੋਈ ਰੁਮਾਲ ਪੱਟ ਦਾ। ਲਹਿੰਗਾ ਤੂੰ ਸਵਾ ਲੀਂ ਕਾਲੇ ਸੂਟ ਦਾ, ਦੁਪੱਟਾ ਲੈ ਦੂੰ ਜੋਰਜੱਟ ਦਾ। ਹੋ ਜਾਨ ਮੰਗੇ ਜਾਨ ਤੈਨੂੰ ਕੱਢ ਕੇ ਫੜਾ ਦਾਂ, ਇੱਕ ਹੀ ਭੋਰਾ ਜਿੰਨਾ ਪਾਇਆ ਈ ਸਵਾ ਨੀ, ਇੱਕ ਵਾਰੀ ਬੋਲ ਹੱਸ ਕੇ, ਪੁੱਛਦਾ ਖੜ੍ਹਾ ਮੈਂ ਤੇਰਾ ਹਾਲ ਨੀ, ਇੱਕ ਵਾਰੀ ਬੋਲ ਹੱਸ ਕੇ। ਕੱਲ੍ਹ ਗੱਲਾਂ ਕੀਤੀਆਂ ਗਲੀ 'ਚ ਜਿਹੜੀਆਂ ਵੇ ਬਾਣੇ ਪਾੜ ਜਾਣੀਆਂ, ਅੱਧ ਵਿੱਚੋਂ ਤੋੜਦੀ ਕਦੀ ਨਾ, ਤੇਰੇ ਨਾਲ ਮੈਂ ਨਿਭਾਊਂ ਹਾਣੀਆਂ। ਹੋ ਮੇਰੇ ਵੱਲੋਂ ਜਾਨ ਕੁਰਬਾਨ ਤੇਰੇ ਉੱਤੇ, ਜਿੰਦ ਜਾਂਦੀ ਏ ਮੁਹੱਬਤਾਂ ਦੇ ਨਾਲ। ਚੁੰਨੀ ਲੈ ਦੇ, ਓ ਚੁੰਨੀ ਲੈ ਦੇ ਪੱਗ ਨਾਲ ਦੀ, ਸੁੱਥਣ ਸਵਾਂ ਦੇ ਇੱਕ ਲਾਲ। ਚੁੰਨੀ ਲੈ ਦੇ ਪੱਗ ਨਾਲ ਦੀ, ਸੁੱਥਣ ਸਵਾਂ ਦੇ ਇੱਕ ਲਾਲ, ਚੁੰਨੀ ਲੈ ਦੇ ਪੱਗ ਨਾਲ ਦੀ।
ਅੱਛਾ ਆਜ਼ਾਦ ਜੀ, ਤੁਹਾਡੇ ਸਮੇਂ ਦੇ ਵਿੱਚ ਡਿਊਟ ਜਿਹੜਾ ਸੀ ਉਹ ਬਹੁਤ ਮਸ਼ਹੂਰ ਸੀ, ਜੋੜੀਆਂ ਦਾ ਉਦੋਂ ਬਹੁਤ ਰਿਵਾਜ ਸੀ।
ਹਾਂਜੀ, ਉਦੋਂ ਬਹੁਤ ਹਾਂਜੀ।
ਜਿੱਦਾਂ ਚਮਕੀਲਾ ਜੀ ਸੀ, ਅਮਰੀਕ ਤੂਫਾਨ ਸੀ, ਹੋਰ ਵੀ ਕਲਾਕਾਰ ਸੀ।
ਬਹੁਤ ਕਲਾਕਾਰ ਸੀ।
ਤੇ ਤੁਸੀਂ ਵੀ ਏਦਾਂ ਦੀ ਕੋਈ ਸਟੇਜ ਕੀਤੀ ਆ ਆਪਣੇ ਨਾਲ ਕੋਈ ਸੰਜੋਗੀ ਲੈ ਕੇ?
ਵੈਸੇ ਖੁਸ਼ਦਿਲ ਖੇਲਿਆਂ ਵਾਲਾ ਜਿਹੜਾ ਸੀ, ਅਸੀਂ ਉਹਨਾਂ ਦੇ ਨਾਲ, ਸਾਡਾ ਢੋਲਕੀ ਮਾਸਟਰ ਵੀਰ ਸੀ ਸ਼ੀਰਾ ਜੀ ਕਮਾਲ, ਉਹ ਵੀ ਚੱਲ ਵਸੇ ਨੇ। ਅਸੀਂ ਉਹਨਾਂ ਦੇ ਨਾਲ, ਖੁਸ਼ਦਿਲ ਖੇਲਿਆਂ ਦੇ ਨਾਲ ਇੱਕ ਦੋ ਪ੍ਰੋਗਰਾਮ ਵੇਖੇ ਨੇ ਨਾਲ ਜਾ ਕੇ। ਬਹੁਤ ਵਧੀਆ ਗਾਉਂਦੇ ਸੀ ਖੁਸ਼ਦਿਲ ਖੇਲਿਆਂ ਵਾਲੇ ਵੀ।
ਕਦੀ ਤੁਹਾਨੂੰ ਸਟੇਜ ਤੇ ਮੌਕਾ ਮਿਲਿਆ ਪਰਫਾਰਮੈਂਸ ਕਰਨ ਦਾ?
ਸਾਨੂੰ ਨਹੀਂ ਮਿਲਿਆ ਜੀ, ਐਵੇਂ ਝੂਠ ਬੋਲੀਏ। ਅਸੀਂ ਬਸ ਏਦਾਂ ਹੀ ਆਪਣੇ ਸਟੇਜਾਂ ਤੇ ਸਿਹਰੇ ਬੋਲਦੇ ਰਹੇ ਹਾਂ, ਸਿੱਖਿਆ ਬੋਲਦੇ ਰਹੇ ਹਾਂ। ਇਹ ਚੀਜ਼ਾਂ ਦੇ ਸਾਨੂੰ ਸ਼ੌਂਕ ਸੀ।
ਹੁਣ ਅੱਜ ਕੱਲ੍ਹ ਦਾ ਜਿਹੜਾ ਕਲਚਰ ਚੱਲਣ ਡਿਆ ਵਾ, ਪੈਲਸਾਂ ਵਿੱਚ ਵਿਆਹ ਹੋਣ ਡੇ, ਨਾ ਉਹ ਸਿਹਰੇ ਰਹਿ ਗਏ, ਨਾ ਉਹ ਸਿੱਖਿਆ ਰਹਿ ਗਈਆਂ।
ਹਾਂਜੀ, ਹਾਂਜੀ।
ਤੁਹਾਡਾ ਇੱਥੇ ਕੀ ਕਹਿਣਾ ਵਾ?
ਵੇਖੋ ਜੀ, ਜੋ ਪਹਿਲੇ ਪ੍ਰੋਗਰਾਮ ਚੱਲਦੇ ਸੀ, ਬਹੁਤ ਵਧੀਆ ਸੀ, ਤੇ ਹੁਣ ਦੇ ਉਹਦੇ ਤੋਂ ਵੀ ਵਧੀਆ ਗਾਂਹ ਲੰਘ ਗਏ ਨੇ। ਹੁਣ ਤੇ ਬਸ ਇੱਕੋ ਹੀ ਗੱਲਾਂ ਚੱਲਦੀਆਂ ਨੇ, ਰੰਗ ਰਾਜ ਆਪੋ ਆਪਣੇ ਨੇ।
ਡੀਜੇ, ਡੀਜੇ।
ਡੀਜੇ ਚੱਲਦੇ ਆ, ਡੀਜਿਆਂ ਤੇ ਚੱਲਣ ਡਿਆ ਸਭ ਕੁਝ।
ਅੱਛਾ, ਤੁਸੀਂ ਦਰਸ਼ਨ ਸਿੰਘ ਖੇਲਿਆਂ ਵਾਲੇ ਦਾ ਨਾਮ ਲਿਆ ਵਾ।
ਹਾਂਜੀ।
ਉਹ ਵੀ ਇੱਕ ਬੜੇ ਵਧੀਆ ਕਲਾਕਾਰ ਰਹੇ ਆਪਣੇ ਟਾਈਮ ਤੇ। ਦੱਸ। ਹਾਂਜੀ ਆਜ਼ਾਦ ਸਿੰਘ ਜੀ, ਜਿਹੜੀ ਆਜ਼ਾਦ ਤੁਹਾਡਾ ਨਾਮ ਆ, ਜਿਹੜੀ ਆਜ਼ਾਦੀ ਅਸੀਂ ਮਾਣ ਰਹੇ ਆਂ, ਸਾਡੇ ਫੌਜੀ ਵੀਰ ਨੇ ਜਿਹੜੀ ਸਰਹੱਦਾਂ ਤੇ ਰਾਖੀ ਕਰਨ ਡੇ ਆ, ਸਾਨੂੰ ਕੋਈ ਉਹਨਾਂ ਦਾ ਵੀ ਗੀਤ ਸੁਣਾਓ।
ਜੀ। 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 ਠੀਕ ਆ ਵੀ, ਉਹਨਾਂ ਨੇ ਬਣਾਇਆ ਹੈ। ਤੋ ਫੌਜੀ ਫੌਜਣ ਨੂੰ ਕੀ ਕਹਿ ਰਿਹਾ ਤੇ ਫੌਜਣ ਕੀ ਕਹਿ ਰਹੀ ਹੈ। ਅੱਸੂ ਦੇ ਮਹੀਨੇ ਵਿੱਚ ਛੁੱਟੀ ਆਇਆ ਫੌਜੀਆ ਵੇ, ਵਗਦਾ ਪੁਰਾ ਸੀ ਜਦੋਂ ਸਾਉਣ ਵਿੱਚ ਮੌਜੀਆ ਵੇ। ਨਿੱਕੀ ਨਿੱਕੀ ਪੈਂਦੀ ਸੀ ਕਣੀ, ਨਿੱਕੀ ਨਿੱਕੀ ਪੈਂਦੀ ਸੀ ਕਣੀ, ਉਹ ਮੈਂ ਤੇ ਮੇਰਾ ਰੱਬ ਜਾਣਦਾ, ਉਦੋਂ ਕਿੰਜ ਮੇਰੀ ਜਿੰਦ ਤੇ ਬਣੀ, ਉਹ ਮੈਂ ਤੇ ਮੇਰਾ ਰੱਬ ਜਾਣਦਾ। ਦਿਨ ਵੇਲੇ ਮਿੱਠੀ ਮਿੱਠੀ ਆਗ ਬਣ ਆਉਣੀ ਏ ਨੀ, ਸੁਪਨੇ ਦੇ ਵਿੱਚ ਆ ਕੇ ਨੀਂਦਰਾਂ ਚੁਰਾਉਣੀ ਏ ਨੀ। ਤੂੰ ਕੀ ਸਾਡਾ ਜਾਣਦੀ ਪਿਆਰ, ਤੂੰ ਕੀ ਸਾਡਾ ਜਾਣਦੀ ਪਿਆਰ, ਨੀ ਬੱਦਲਾਂ ਨੂੰ ਪੁੱਛ ਗੋਰੀਏ, ਤੇ ਘੱਲਦਾ ਸੁਨੇਹੇ ਮੈਂ ਹਜ਼ਾਰ, ਨੀ ਬੱਦਲਾਂ ਨੂੰ ਪੁੱਛ ਗੋਰੀਏ। ਰੁੱਤਾਂ ਜਿਹੜੀਆਂ ਦਾ ਮੁੱਲ ਪੈਂਦਾ ਲੱਖਾਂ ਸੋਹਣਿਆ, ਤੇਰੇ ਬਾਝ ਹੋਟਲਾਂ ਤੋਂ ਗਈਆਂ ਤੇ ਸੋਹਣਿਆ।
ਆਜ਼ਾਦ ਸਿੰਘ ਜੀ, ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ।
ਹਾਂਜੀ।
ਸਾਡੇ ਵੇਖਣ ਚ ਆਇਆ ਵਾ ਵੀ ਕਈ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਰਾਹੀਂ ਮਸ਼ਹੂਰ ਹੋ ਗਏ ਨੇ, ਤੇ ਜੇ ਕਿਤੇ ਤੁਹਾਨੂੰ ਇਹ ਮੌਕਾ ਮਿਲੇ, ਕੋਈ ਤੁਹਾਡੀ ਮਦਦ ਕਰੇ, ਕੀ ਤੁਸੀਂ ਅੱਗੇ ਗਾਇਕੀ ਆਪਣੀ ਜਾਰੀ ਰੱਖਣਾ ਚਾਹੋਗੇ?
ਵੇਖੋ ਜੀ, ਇਹ ਆਪੋ ਆਪਣੀ ਕਿਸਮਤ ਆ। ਜੇ ਸਾਡੀ ਕਿਸਮਤ ਨੇ ਸਾਥ ਦਿੱਤਾ ਤੇ ਹੋ ਸਕਦਾ ਵੀ ਅਸੀਂ, ਹੋ ਸਕਦਾ ਇਸ ਮੰਜ਼ਿਲ 'ਚ ਵੀ ਜਾ ਸਕਦੇ ਹਾਂ।
ਇਹ ਗਾਇਕੀ ਦੇ ਮੁੱਢ ਹੀ ਇਹ ਲਾਲ ਚੰਦ ਯਮਲਾ ਜੱਟ ਜੀ।
ਜੀ।
ਉਹਨਾਂ ਦਾ ਸਾਨੂੰ ਕੋਈ ਗੀਤ।
ਲਓ ਜੀ, ਉਹਨਾਂ ਦਾ ਵੀ ਦੋ ਚਾਰ ਅਸੀਂ ਲਾਈਨਾਂ ਤੁਹਾਨੂੰ ਦੱਸਦੇ ਹਾਂ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਲਓ ਜੀ। ਹੋ ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਓ ਆਸ਼ਿਕਾਂ ਦਾ ਕੰਮ ਹੁੰਦਾ ਲਾ ਕੇ ਨਿਭਾਉਣ ਦਾ, ਜਿਹੜਾ ਛੱਡ ਜਾਵੇ ਉਹਨੂੰ ਮਿਹਣਾ ਏ ਜਹਾਨ ਦਾ। ਮੈਨੂੰ ਤੇਰੀ ਨੀ ਜੁਦਾਈ ਕਰ ਛੱਡਿਆ, ਜੁਦਾਈ ਨਾਲੇ ਯਮਲਾ ਬਣਾ ਕੇ ਪਰਾਂ ਸੱਟਿਆ। ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਲਓ ਜੀ।